ਵੈਸੇ ਤਾਂ ਹਜ਼ਾਰਾਂ ਸਾਲ ਦਾ ਪੰਜਾਬ ਦਾ ਇਤਿਹਾਸ ਇਹੀ ਦੱਸਦਾ ਕਿ ਜਿੰਨੇ ਵੀ ਪੰਜਾਬ ਤੇ ਹਮਲੇ ਹੋਏ, ਜਿਹੜੇ ਵੀ ਹਮਲਾਵਰ ਆਏ, ਪੰਜਾਬ ਨੇ ਟਾਕਰਾ ਲਿਆ ਉਹਨਾਂ ਦਾ। ਪੰਜਾਬ ਦ੍ਰਿੜ ਹੋ ਕੇ ਖੜ੍ਹਾ, ਪੰਜਾਬ ਨੇ ਸਟੈਂਡ ਲਿਆ ਤੇ ਜਿਹੜਾ ਪੰਜਾਬ ਨੂੰ ਕ੍ਰਾਸ ਕਰ ਗਿਆ, ਉਹ ਭਾਰਤ ਨੂੰ ਜਿੱਤ ਗਿਆ। ਤੇ ਪੰਜਾਬ ਦੀ ਇਹ ਦ੍ਰਿੜਤਾ, ਇਹ ਇੱਜ਼ਤ ਤੇ ਇਹ ਤਾਕਤ, ਇਹ ਕਿੱਥੋਂ ਆਈ? ਪੰਜਾਬ ਦੇ ਏਕੇ ਕਰਕੇ। ਸਦੀਆਂ ਤੋਂ ਪੰਜਾਬ ਇੱਕ ਹੋ ਕੇ ਲੜਦਾ ਰਿਹਾ ਤੇ ਜਦੋਂ ਵੀ ਕੋਈ ਆਫਤ ਆਈ ਹੈ, ਕੁਦਰਤੀ ਹੋਵੇ ਜਾਂ ਮੈਨ ਮੇਡ ਹੋਵੇ, ਪੰਜਾਬ ਖੜ੍ਹਾ ਹੈ ਡਟ ਕੇ। ਹੁਣ ਹੜ੍ਹ ਆਏ ਹੈ, ਪੰਜਾਬ ਨੇ ਸ਼ੋਅ ਕਰਤਾ ਪੂਰੀ ਦੁਨੀਆ ਨੂੰ ਕਿ ਪੰਜਾਬ ਪੰਜਾਬ ਹੈ, ਪੰਜਾਬ ਹੋਰ ਕੋਈ ਨਹੀਂ ਬਣ ਸਕਦਾ, ਪੰਜਾਬ ਦਾ ਬਦਲ ਹੈ ਨਹੀਂ। ਜਿੰਨੀ ਹੈਲਪ ਕਲਾਕਾਰਾਂ ਨੇ ਕੀਤੀ, ਖਿਡਾਰੀਆਂ ਨੇ ਕੀਤੀ, ਬਿਜ਼ਨਸਮੈਨਾਂ ਨੇ ਕੀਤੀ, ਲੀਡਰਾਂ ਨੇ ਕੀਤੀ ਤੇ ਇੱਥੋਂ ਤੱਕ ਕਿ ਆਮ ਬੰਦਿਆਂ ਨੇ ਕੀਤੀ, ਇਸ ਦੀ ਐਗਜ਼ਾਮਪਲ ਵਿਸ਼ਵ ਦੇ ਇਤਿਹਾਸ ਵਿੱਚ ਹੈ ਨਹੀਂ ਗੀ। ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਕੋਈ ਆਫਤ ਆਈ, ਪੰਜਾਬ ਦੇ ਲੋਕ ਥੰਮ੍ਹ ਬਣ ਕੇ ਖੜ੍ਹ ਗਏ ਉਸ ਆਫਤ ਦਾ ਮੁਕਾਬਲਾ ਕਰਨ ਦੇ ਲਈ ਤੇ ਆਫਤਾਂ ਨੂੰ ਪਿੱਛੇ ਮੁੜਨ ਲਈ ਮਜਬੂਰ ਕਰ ਦਿੱਤਾ। ਇਹ ਪੰਜਾਬ ਦੇ ਲੋਕ ਹੀ ਹੈ ਜਿਹੜੇ ਇੱਕ ਦੂਜੇ ਨਾਲ ਮਿਲ ਕੇ ਇੱਕ ਕੜੀ ਬਣਾ ਲੈਂਦੇ ਆ ਤੇ ਉਸ ਕੜੀ ਦਾ ਮੁਕਾਬਲਾ ਕਰਨ ਵਾਲਾ ਮੈਨ ਮੇਡ ਹੋਵੇ ਜਾਂ ਕੁਦਰਤੀ ਹੋਵੇ, ਕੋਈ ਵੀ ਆਫਤ ਇਸ ਨੂੰ ਟੱਕਰ ਨਹੀਂ ਦੇ ਸਕਦੀ। ਇੱਕ ਕਪੂਰਥਲੇ ਦੇ ਪ੍ਰਿਤਪਾਲ ਜੀ ਹੈ, ਉਹ ਰੇਲਵੇ ਦੇ ਲਈ ਸਮਾਨ ਬਣਾਉਂਦੇ ਆ, ਬਹੁਤ ਵੱਡੀ ਫੈਕਟਰੀ ਆ ਉਹਨਾਂ ਦੀ। ਜਦੋਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਪਤਾ ਲੱਗਿਆ ਕਿ ਪੰਜਾਬ ਵਿੱਚ ਕਿਸ਼ਤੀਆਂ ਦੀ ਕਮੀ ਹੈ, ਕਿਉਂਕਿ ਪੰਜਾਬ 'ਚ ਕਿਸ਼ਤੀਆਂ ਜ਼ਿਆਦਾ ਵਰਤੀਆਂ ਨਹੀਂ ਜਾਂਦੀਆਂ, ਉਹਨਾਂ ਨੇ ਉਸੇ ਦਿਨ ਤੋਂ ਬਿਜ਼ਨਸ ਆਪਦਾ ਠੱਪ ਕੀਤਾ, ਜੋ ਵੀ ਸਮਾਨ ਬਣਾਉਂਦੇ ਸੀ ਉਹ ਬੰਦ ਕਰਤਾ ਤੇ ਉਹਨਾਂ ਨੇ ਕਿਸ਼ਤੀਆਂ ਬਣਾਉਣੀਆਂ ਸ਼ੁਰੂ ਕਰਤੀਆਂ। ਇੱਕਦਮ ਉਹਨਾਂ ਨੇ ਸਲਾਹ ਲਈ, ਜੋ ਮਾਹਰ ਹੈ ਕਿਸ਼ਤੀਆਂ ਦੇ ਬਣਾਉਣ ਦੇ, 3D dimension ਤਿਆਰ ਕੀਤਾ, ਕੰਪਿਊਟਰ ਤੇ ਉਹਨੇ ਇੰਜੀਨੀਅਰਾਂ ਨੇ ਮੈਪ ਤਿਆਰ ਕੀਤਾ ਵੀ ਐਂ ਬਣੂਗੀ, ਤੇ ਪਹਿਲੇ ਹੀ ਦਿਨ 10 ਦੇ ਕਰੀਬ ਕਿਸ਼ਤੀਆਂ ਕੱਢਤੀਆਂ ਤੇ ਇੱਕ ਹਫ਼ਤੇ ਵਿੱਚ 100 ਕਿਸ਼ਤੀ ਉਹਨਾਂ ਨੇ ਲੋਕਾਂ ਨੂੰ ਦੇਤੀ।
ਬਹੁਤ ਵੱਡੀ ਗੱਲ।
ਹਮਦਰਦੀਆਂ ਦੀ ਕਿਸ਼ਤੀ, ਲੋੜਵੰਦਾਂ ਦੀ ਕਿਸ਼ਤੀ, ਮੁਹੱਬਤ ਕਰਨ ਵਾਲਿਆਂ ਦੀ ਕਿਸ਼ਤੀ, ਇਹ ਉਹਦਾ ਨਾਂ ਰੱਖਿਆ ਉਹਨਾਂ ਨੇ। ਤੇ 100 ਕਿਸ਼ਤੀ ਦਿੱਤੀ ਹੈ ਦੇਖੋ ਪੰਜਾਬ ਦੇ ਲੋਕਾਂ ਨੂੰ, ਤੇ ਵੱਡੀਆਂ ਕਿਸ਼ਤੀਆਂ ਜਿਹਦੇ ਵਿੱਚ ਜਿੰਨਾ ਮਰਜ਼ੀ ਸਮਾਨ ਰੱਖ ਕੇ ਲੈ ਆਓ। ਤੇ ਜਦੋਂ ਉਹਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਨਾ ਵੀ ਇੱਕ ਕਿਸ਼ਤੀ ਦੇ ਕਿੰਨੇ ਪੈਸੇ ਲੱਗੇ, ਤੇ ਜਦੋਂ ਇਹ ਪੁੱਛਿਆ ਵੀ ਤੂੰ ਕਿੰਨੇ ਪੈਸੇ ਲਏ ਅੱਗੋਂ, ਤੇ ਇਹ ਪੁੱਛਿਆ ਕਿ ਤੇਰੇ ਬਿਜ਼ਨਸ ਦੇ ਵਿੱਚ 7 ਦਿਨਾਂ 'ਚ ਕਿੰਨਾ ਘਾਟਾ ਪਿਆ, ਤੇ ਉਹ ਇਨਸਾਨ ਦਾ ਜਵਾਬ ਬਹੁਤ ਕਮਾਲ ਦਾ ਸੀ। ਕਹਿੰਦਾ, ਰੇਲਵੇ ਨੂੰ ਸਮਾਨ ਬਣਾ ਕੇ ਦੇਈ ਜਾਂਦੇ ਆ, ਭਾਰਤ ਦੀ ਸੇਵਾ ਕਰ ਰਹੇ ਆ, ਕਦੇ ਪੰਜਾਬ ਦੀ ਕਹਿੰਦਾ ਸੇਵਾ ਕਰਨ ਦਾ ਮੌਕਾ ਹੀ ਨਹੀਂ ਲੱਗਿਆ।
ਤੇ ਇਹ ਕਹਿੰਦਾ ਪ੍ਰਮਾਤਮਾ ਨੇ ਕਰਾਇਆ, ਪ੍ਰਮਾਤਮਾ ਨੇ ਹੀ ਦਿੱਤਾ ਸਭ ਕੁਝ ਤੇ ਉਹਨੇ ਸਾਡੇ ਤੋਂ ਕਰਵਾਤਾ। ਸਾਨੂੰ ਨਹੀਂ ਪਤਾ ਕਿੰਨੇ ਪੈਸੇ ਲੱਗੇ ਆ, ਗਾਂਹ ਤਾਂ ਅਸੀਂ ਕਹਿੰਦਾ ਲੈਣੇ ਕੀ ਸੀ, ਤੇ ਸਾਨੂੰ ਨਹੀਂ ਪਤਾ ਸਾਡਾ ਕਿੰਨੇ ਦਾ ਨੁਕਸਾਨ ਹੋਇਆ, ਪਰ ਅਸੀਂ ਆਪਦੇ ਆਪ ਨੂੰ ਪੰਜਾਬ ਦੀ ਸੇਵਾ ਲਈ ਝੋਕਤਾ। ਇਹ ਹੈ ਪੰਜਾਬੀਅਤ, ਇਸ ਦੀ ਲਾਮਿਸਾਲ, ਬਾਮਿਸਾਲ ਪੰਜਾਬੀਅਤ। ਇਸ ਦੀ ਉਦਾਹਰਨ ਨਹੀਂ ਹੈ ਕਿਤੇ। ਪੂਰੇ ਭਾਰਤ ਦੇ ਪੂਰੇ ਰਾਜ ਇਸ ਉਦਾਹਰਨ ਨੂੰ ਲੱਭਦੇ ਰਹਿ ਜਾਣ, ਨਹੀਂ ਮਿਲੇਗੀ ਉਹਨਾਂ ਨੂੰ। ਇਹੀ ਸਾਡਾ ਪੰਜਾਬ ਹੈ, ਇਹੀ ਸਾਡੀ ਜੀਵਨ ਚਰਿਆ ਹੈ, ਸਾਡਾ ਏਕਾ, ਸਾਡਾ ਇਕੱਠ, ਸਾਡੀ ਇੱਕ ਦੂਜੇ ਦੇ ਨਾਲ ਮੁਹੱਬਤ ਤੇ ਸਾਡਾ ਲੋੜ ਵੇਲੇ ਖੜ੍ਹ ਜਾਣ ਦਾ ਜੋ ਜਜ਼ਬਾ ਨਾ, ਇਹ ਸਾਡੇ 'ਚ ਹੀ ਹੈ, ਪੰਜਾਬੀਆਂ 'ਚ ਹੀ ਹੈ। ਤੇ ਮੈਂ ਬਹੁਤ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਪੰਜਾਬੀਆਂ ਨੂੰ ਕਿ ਉਹਨਾਂ ਨੇ ਦੁਨੀਆ ਨੂੰ ਦਿਖਾਤਾ ਕਿ ਪੰਜਾਬੀ ਕੀ ਹੁੰਦੇ ਆ। ਜਿਹੜੀ ਉਦਾਹਰਨ ਅੱਜ ਤੁਸੀਂ ਪੇਸ਼ ਕਰਤੀ ਨਾ, ਪੰਜਾਬੀਆਂ ਨੇ ਪੇਸ਼ ਕਰਤੀ ਹੈ, ਇਤਿਹਾਸ 'ਚ ਲਿਖਤੀ, ਇਹ ਆਉਣ ਵਾਲਾ ਸਮਾਂ ਪੜ੍ਹੂਗਾ, ਯਾਦ ਰੱਖੂਗਾ। 88 ਵੇਲੇ ਜਦੋਂ ਹੜ੍ਹ ਆਏ ਸੀਗੇ, ਉਦੋਂ ਸੋਸ਼ਲ ਮੀਡੀਆ ਇੰਨਾ ਨਹੀਂ ਸੀਗਾ, ਗੱਲਾਂ ਨਹੀਂ ਇੱਧਰ ਉੱਧਰ ਜ਼ਿਆਦਾ ਗਈਆਂ, ਪਰ ਹੁਣ ਹੈ, ਸਭ ਕੁਝ ਹੈ। ਤੇ ਜਿਹੜੀ ਗੱਲ ਹੁਣ ਨਿਕਲੀ ਹੈ ਨਾ, ਇਹ ਬਹੁਤ ਦੂਰ ਤੱਕ ਜਾਊਗੀ, ਵਿਸ਼ਵ ਦੇ ਕੋਨੇ-ਕੋਨੇ ਤੱਕ ਜਾਊਗੀ। ਤੇ ਇਹ ਮਿਸਾਲਾਂ ਜਿਹੜੀਆਂ ਕਾਇਮ ਹੋ ਚੁੱਕੀਆਂ, ਇਹ ਇਤਿਹਾਸ ਦਾ ਸੁਨਹਿਰੀ ਅੱਖਰਾਂ ਦਾ ਪਾਰਟ ਬਣ ਗਈਆਂ, ਹਿੱਸਾ ਬਣ ਗਈਆਂ। ਮੋਦੀ ਸਾਹਿਬ ਅੱਜ ਪੰਜਾਬ ਦੇ ਵਿੱਚ ਵਿਜ਼ਿਟ ਕਰ ਰਹੇ ਆ ਤੇ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਪੰਜਾਬੀਆਂ ਦਾ 20,000 ਕਰੋੜ ਦੇ ਕਰੀਬ ਨੁਕਸਾਨ ਹੋਇਆ, ਤੁਸੀਂ ਇਹ ਸਾਰੇ ਦੀ ਭਰਪਾਈ ਕਰੋ, ਤੁਸੀਂ ਕੁਛ ਨਾ ਕੁਛ ਦੇ ਕੇ ਜਾਓ। ਵੈਸੇ ਪੰਜਾਬ ਦੇ ਕਲਾਕਾਰਾਂ ਨੇ 100-100, 600 ਟਰੈਕਟਰ ਦੇਣੇ ਕੋਈ ਮੂੰਹ ਨਾਲ ਕਹਿਣੀ ਗੱਲ, ਬਹੁਤ ਵੱਡੀ ਗੱਲ ਹੁੰਦੀ ਹੈ। ਆਪਣੇ ਆਪ ਸਭ ਕੁਝ ਕਰੀ ਜਾਂਦੇ ਆ, ਘਰ ਵੀ ਪਵਾ ਦੇਣਗੇ ਲੋਕ। ਪਰ ਪ੍ਰਧਾਨ ਮੰਤਰੀ ਜੀ, ਤੁਹਾਡੀ ਵੀ ਇੱਕ ਪਿਓ ਹੋਣ ਦੇ ਨਾਤੇ ਜ਼ਿੰਮੇਵਾਰੀ ਬਣਦੀ ਹੈ ਕਿ ਪੰਜਾਬ ਦੇ ਲਈ ਤੁਸੀਂ ਵੀ ਉਹ ਕਰਕੇ ਜਾਓ ਜਿਹੜਾ ਕਦੇ ਪਹਿਲਾਂ ਕਿਸੇ ਪੀਐਮ ਨੇ ਨਾ ਕੀਤਾ ਹੋਵੇ, ਕਿਉਂਕਿ ਪੰਜਾਬ ਸਾਰੇ ਦੇਸ਼ ਦਾ ਢਿੱਡ ਭਰਦਾ ਹੈ। ਪੰਜਾਬ ਦੇ ਬਲਬੂਤੇ ਹੀ ਸਾਡੇ ਗੋਦਾਮ ਭਰੇ ਆ, ਪੰਜਾਬ ਦੇ ਬਲਬੂਤੇ ਹੀ ਸਾਨੂੰ ਫੂਡ ਸਿਕਿਉਰਿਟੀ ਹੈ। ਨਹੀਂ ਤਾਂ ਕਈਆਂ ਲੋਕਾਂ ਦੇ ਢਿੱਡ ਵਿੱਚ ਸ਼ਾਮ ਨੂੰ ਨਿਵਾਲਾ ਨਾ ਹੋਵੇ ਜੇ ਪੰਜਾਬ ਨਾ ਹੋਵੇ। ਸੋ ਪੰਜਾਬ ਨੂੰ ਜਿਉਂਦਾ ਰੱਖਣਾ ਤੁਹਾਡੀ ਵੀ ਜ਼ਿੰਮੇਵਾਰੀ ਹੈ। ਮੈਂ ਆਨਰੇਬਲ ਪੀਐਮ ਸਾਹਿਬ ਤੋਂ ਇੱਕ ਉਮੀਦ ਕਰਦਾ ਕਿ ਪੰਜਾਬ ਲਈ ਵੱਡਾ ਪੈਕੇਜ ਦੇ ਜਾਣਗੇ। ਤੇ ਨਾਲ ਮੈਂ ਧੰਨਵਾਦ ਕਰਦਾ, ਵਧਾਈ ਦਿੰਦਾ ਪੰਜਾਬੀਆਂ ਨੂੰ ਕਿ ਤੁਸੀਂ ਖੜ੍ਹੇ, ਲੜੇ, ਅੜੇ ਤੇ ਤੁਹਾਡਾ ਸਾਨੀ ਕੋਈ ਨਹੀਂ ਦੁਨੀਆ ਦੇ ਵਿੱਚ। ਬਹੁਤ ਬਹੁਤ ਧੰਨਵਾਦ।